australia ਦੇ ਨਿਊ ਸਾਊਥ ਵੇਲਜ਼ ਪੁਲਿਸ ਅਤੇ ਹੋਰ ਏਜੰਸੀਆਂ ਨੇ ਮਿਲ ਕੇ ਇੱਕ ਵੱਡੇ ਇੰਟਰਨੈਸ਼ਨਲ drug syndicate ਦਾ ਪਰਦਾਫਾਸ਼ ਕੀਤਾ, ਜਿਸ ਨੂੰ ਇੱਕ ਪੰਜਾਬੀ ਮੂਲ ਦੇ ਨਸ਼ਾ ਤਸਕਰ ਦੇ ਵੱਲੋਂ ਚਲਾਇਆ ਜਾ ਰਿਹਾ ਸੀ। ਪੁਲਿਸ ਨੇ ਦੋ ਕੈਨੇਡੀਅਨ ਨਾਗਰਿਕਾਂ ਸਣੇ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Australia ਵਿੱਚ ਡਰੱਗਜ਼ ਅਤੇ ਪਾਬੰਦੀਸ਼ੁਦਾ ਨਸ਼ੀਲੇ ਪਦਾਰਥਾਂ ਨੂੰ ਇੰਪੋਰਟ ਕਰਨ ਦੇ ਇਲਜ਼ਾਮ ਦੇ ਵਿੱਚ ਨਿਊ ਸਾਊਥ ਵੇਲਜ਼ ਪੁਲਿਸ ਅਤੇ ਮਲਟੀ ਏਜੰਸੀ ਸਟ੍ਰਾਈਕ ਟੀਮ ਨੇ ਸਿਡਨੀ ਦੇ ਵਿੱਚ ਇੱਕ ਵੱਡੇ ਗੈਰ ਕਾਨੂੰਨੀ ਤੰਬਾਕੂ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਧੰਦੇ ਦਾ ਪਰਦਾਫਾਸ਼ ਕੀਤਾ। ਪੁਲਿਸ ਦੀਆਂ ਟੀਮਾਂ ਨੇ ਸਿਡਨੀ ਦੀਆਂ ਵੱਖ-ਵੱਖ ਛੇ ਥਾਵਾਂ ਤੇ ਛਾਪੇਮਾਰੀ ਕਰਦੇ ਹੋਏ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਕੈਨੇਡੀਅਨ ਨਾਗਰਿਕ ਵੀ ਸ਼ਾਮਿਲ ਨੇ। ਇਸ ਕਾਰਵਾਈ ਦੇ ਵਿੱਚ ਵੀਹ ਮਿਲੀਅਨ ਤੋਂ ਵੱਧ ਸਿਗਰਟਾਂ, ਪੰਜਾਹ ਮਿਲੀਅਨ ਕੋਕੇਨ ਅਤੇ ਦੋ ਸੌ ਅੱਸੀ ਕਿਲੋ ਤਰਲ ਮੈਥ ਜ਼ਬਤ ਕੀਤੀ ਗਈ ਹੈ। ਜਾਂਚ ਏਜੰਸੀਆਂ ਨੇ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਬਿਆਲੀ ਸਾਲ ਦੇ ਰਵਿੰਦਰ ਸਿੰਘ ਨਾਂ ਦੇ ਸ਼ਖਸ ਨੂੰ ਆਪਣੇ ਜਾਂਚ ਦੇ ਘੇਰੇ ਵਿੱਚ ਲਿਆਂਦਾ। ਰਵਿੰਦਰ ਸਿੰਘ ਸਿਡਨੀ ਦਾ ਰਹਿਣ ਵਾਲਾ ਹੈ ਅਤੇ ਪੁਲਿਸ ਦੇ ਮੁਤਾਬਿਕ ਰਵਿੰਦਰ ਸਿੰਘ ਇਸ drug syndicate ਦਾ ਮੁੱਖ ਸਰਗਨਾ ਹੈ। ਰਵਿੰਦਰ ਸਿੰਘ ਨਾਂ ਦਾ ਇਹ ਸ਼ਖਸ ਕਾਫੀ ਲੰਮੇ ਸਮੇਂ ਤੋਂ ਨਸ਼ਾ ਤਸਕਰੀ ਦੇ ਧੰਦੇ ਵਿੱਚ ਸ਼ਾਮਿਲ ਸੀ। ਇਸ ਸ਼ਖਸ ਨੇ ਪੰਚਬੋਲ ਵਿੱਚ ਸਥਿਤ ਇੱਕ ਫਰੇਟ ਫਾਰਵਰਡਿੰਗ ਕੰਪਨੀ ਦੀ ਵਰਤੋਂ ਕਰਕੇ ਨਸ਼ੀਲੇ ਪਦਾਰਥਾਂ ਅਤੇ ਗੈਰ ਕਾਨੂੰਨੀ ਤੰਬਾਕੂ ਦੀ ਤਸਕਰੀ ਕੀਤੀ ਸੀ। ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਜਾਂਚ ਏਜੰਸੀਆਂ ਨੇ ਵੈਂਕੂਵਰ, Canada ਤੋਂ ਆਈ ਦੋ ਸੌ ਅੱਸੀ ਕਿਲੋ ਮੈਥ ਦੀ ਖੇਪ ਨੂੰ ਜ਼ਬਤ ਕੀਤਾ, ਜਿਸ ਨੂੰ ਛੁਪਾ ਕੇ ਲਿਆਂਦਾ ਜਾ ਰਿਹਾ ਸੀ। ਇਸ ਮਈ ਦੇ ਆਖਰੀ ਹਫ਼ਤੇ ਦੇ ਵਿੱਚ ਜਾਂਚ ਅਧਿਕਾਰੀਆਂ ਨੂੰ ਪਤਾ ਲੱਗਿਆ ਕਿ ਸਿੰਡੀਕੇਟ ਦਾ ਸਰਗਨਾ ਰਵਿੰਦਰ ਸਿੰਘ ਪਨਾਮਾ ਤੋਂ ਪੰਜਾਹ ਕਿਲੋ ਕੋਕੀਨ ਦੀ ਵੱਡੀ ਖੇਪ ਸੀਮੈਂਟ ਦੀਆਂ ਬੋਰੀਆਂ ਵਿੱਚ ਲੁਕਾ ਕੇ australia ਲੈ ਕੇ ਆ ਰਿਹਾ ਸੀ। ਪੁਲਿਸ ਦਾ ਦਾਅਵਾ ਹੈ ਕਿ ਸਰਗਨਾ ਨੇ ਦੋ ਕੈਨੇਡੀਅਨ ਨਾਗਰਿਕਾਂ ਨੂੰ ਇਸ ਕੋਕੀਨ ਨੂੰ ਕੱਢਣ ਅਤੇ ਨਿਊ ਸਾਊਥ ਵੇਲਜ਼ ਦੇ ਵਿੱਚ ਸੰਗਠਿਤ ਅਪਰਾਧਿਕ ਗੈਂਗਜ਼ ਨੂੰ ਸਪਲਾਈ ਕਰਨ ਦੇ ਲਈ ਖਾਸ ਤੌਰ ਤੇ australia ਬੁਲਾਇਆ ਸੀ। ਪੁਲਿਸ ਨੇ ਤੀਹ ਮਈ ਨੂੰ ਹੋਰ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਰਵਿੰਦਰ ਸਿੰਘ ਸਣੇ ਦੋ ਕੈਨੇਡੀਅਨ ਨਾਗਰਿਕ ਸ਼ਾਮਿਲ ਨੇ। ਪੁਲਿਸ ਨੇ ਹੋਰ ਕਾਰਵਾਈ ਕਰਦੇ ਹੋਏ ਰਵਿੰਦਰ ਸਿੰਘ ਦੇ ਇੱਕ ਸਾਥੀ ਨੂੰ ਸਿਡਨੀ ਹਵਾਈ ਅੱਡੇ ਤੋਂ ਤੰਬਾਕੂ ਦੀ ਭਾਰੀ ਖੇਪ ਸਣੇ ਗ੍ਰਿਫਤਾਰ ਕਰ ਲਿਆ।